ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਤੇ NCB ਦੀ ਵੱਡੀ ਕਾਰਵਾਈ ਸਾਹਮਣੇ ਆਈ ਹੈ ਤੇ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਹਸਪਤਾਲ ਨੂੰ ਜਿਹੜਾ ਹੈ ਇਸ ਦੇ ਵਿੱਚ ਨੋਮੀਨੇਟ ਕੀਤਾ ਗਿਆ ਹੈ ਤੇ ਉਸ ਦੀ ਤਕਰੀਬਨ 25 ਕਰੋੜ ਰੁਪਏ ਦੀ ਪ੍ਰਾਪਰਟੀ ਨੂੰ ਫਰੀਜ਼ ਕੀਤਾ ਗਿਆ ਹੈ। ਮਾਮਲਾ ਨਸ਼ੇ ਦੀ ਤਸਕਰੀ ਦੇ ਨਾਲ ਜੁੜਿਆ ਹੈ। ਦਰਅਸਲ ਕੁਝ ਸਮੇਂ ਪਹਿਲੇ ਇੱਕ ਰੈਕੇਟ ਦਾ ਪਰਦਾਫਾਸ਼ ਕੀਤਾ ਗਿਆ ਸੀ, ਜਿਸ ਦੇ ਵਿੱਚ ਇੱਕ ਯੂਟਿਊਬਰ ਦੇ ਨਾਲ ਮਿਲ ਕੇ ਬਹੁਤ ਸਾਰੇ ਵੱਡੇ ਡਾਕਟਰ ਜਿਹੜੇ ਨੇ ਦੇਸ਼ ਭਰ ਦੇ ਵਿੱਚ ਨਸ਼ੀਲੀਆਂ ਗੋਲੀਆਂ ਵੇਚਣ ਦਾ ਨਾਜਾਇਜ਼ ਧੰਦਾ ਕਰਦੇ ਸਨ ਤੇ ਉਸ ਦੇ ਵਿੱਚ ਲੰਬੀ ਜਿਹੜੀ ਇਨਵੈਸਟੀਗੇਸ਼ਨ ਹੋਈ ਤੇ ਉਸ ਦੇ ਵਿੱਚ ਹੁਣ ਪਹਿਲੀ ਵਾਰ ਹੋਇਆ ਕਿ ਤਕਰੀਬਨ 34,000 ਗੋਲੀਆਂ ਜਿਹੜੀਆਂ ਕਿ ਨਾਜਾਇਜ਼ ਤੌਰ ਤੇ ਬਰਾਮਦ ਕੀਤੀਆਂ ਗਈਆਂ ਸੀ, ਜਿਸ ਦੇ ਵਿੱਚ ਕਿ ਤਕਰੀਬਨ 25 ਕਰੋੜ ਰੁਪਏ ਦੀ ਪ੍ਰਾਪਰਟੀ ਅੰਮ੍ਰਿਤਸਰ ਦੇ ਕਾਰਪੋਰੇਟ ਹਸਪੀਟਲ ਦੀ ਸੀਲ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਇੱਕ ਪ੍ਰਾਪਰਟੀ ਉਹਨਾਂ ਦੀ ਤਰਨਤਾਰਨ ਦੇ ਵਿੱਚ ਹੈ ਔਰ ਇੱਕ ਪ੍ਰਾਪਰਟੀ ਉਹਨਾਂ ਦੀ ਅੰਮ੍ਰਿਤਸਰ ਵਿੱਚ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਨਸ਼ੀਲੀ ਗੋਲੀਆਂ ਦਾ ਕਾਰੋਬਾਰ ਕਰਕੇ ਇਹ ਜਿਹੜੀ ਹੈ ਪ੍ਰਾਪਰਟੀ ਨੂੰ ਤਿਆਰ ਕੀਤਾ ਗਿਆ ਸੀ। ਔਰ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ NCB ਦੀ ਇੱਕ ਬਹੁਤ ਵੱਡੀ ਕਾਰਵਾਈ, ਜਿਹਦੇ ਵਿੱਚ ਕਿ ED ਅਤੇ ਇਨਕਮ ਟੈਕਸ ਦੇ ਸਹਿਯੋਗ ਦੇ ਨਾਲ ਇਸ ਕਾਰਵਾਈ ਨੂੰ ਕੀਤਾ ਗਿਆ ਹੈ। ਦਰਅਸਲ ਜਿਸ ਵੇਲੇ ਗੋਲੀਆਂ ਦੀ ਬਰਾਮਦਗੀ ਕੀਤੀ ਗਈ ਸੀ, ਉਸ ਤੋਂ ਬਾਅਦ ਚਲ ਅਤੇ ਅਚਲ ਸੰਪਤੀ ਦੀ ਜਾਂਚ ਜਿਹੜੀ ਹੈ NCB ਵੱਲੋਂ ਕੀਤੀ ਗਈ ਔਰ ਤਕਰੀਬਨ 2 ਮਹੀਨੇ ਦੇ ਕਰੀਬ ਇਨਵੈਸਟੀਗੇਸ਼ਨ ਚੱਲੀ, ਜਿਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਬੀਤੇ ਲੰਬੇ ਸਮੇਂ ਤੋਂ ਇਹ ਕਾਰੋਬਾਰ ਚੱਲ ਰਿਹਾ ਸੀ ਤੇ ਉਹਦੇ ਵਿੱਚ ਤਕਰੀਬਨ 25 ਕਰੋੜ ਦੀ ਐਸੀ ਜਾਇਦਾਦ ਨੇ, ਜਿਹਦੇ ਵਿੱਚ ਕਿ ਇੱਕ ਭਿੱਖੀਵਿੰਡ 'ਚ ਇੱਕ ਹਸਪੀਟਲ ਤੇ ਇੱਕ ਅੰਮ੍ਰਿਤਸਰ ਦੇ ਵਿੱਚ ਹਸਪੀਟਲ ਤਿਆਰ ਕੀਤਾ ਗਿਆ ਸੀ, ਜੋ ਕਿ ਇੱਕ ਨਾਜਾਇਜ਼ ਮਨੀ ਦੇ ਨਾਲ, ਜਿਹੜੀ ਕਿ ਇਹਨੂੰ ਅਸੀਂ ਕਹਿੰਦੇ ਆ ਕਿ ਡਰੱਗ ਮਨੀ ਦੇ ਨਾਲ ਇਸ ਨੂੰ ਤਿਆਰ ਕੀਤਾ ਗਿਆ ਸੀ। ਅੱਜ ਤੱਕ ਜਿੰਨੀ ਵੀ ਕਾਰਵਾਈਆਂ NCB ਵੱਲੋਂ ਕੀਤੀਆਂ ਗਈਆਂ ਨੇ, ਉਹ ਤਕਰੀਬਨ ਉਹ ਸੀ ਜਿਹੜੇ ਕਿ ਹੈਰੋਇਨ ਦਾ ਕਾਰੋਬਾਰ ਕਰਦੇ ਸੀ, ਅਕਸਰ ਉਹਨਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਜਾਂਦੀ ਸੀ। ਲੇਕਿਨ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਜਿਹੜੇ ਨਸ਼ੀਲੀ ਗੋਲੀਆਂ ਦਾ ਕਾਰੋਬਾਰ ਕਰਦੇ ਸਨ, ਉਹਨਾਂ ਦੇ ਉੱਤੇ ਵੀ ਵੱਡੀ ਕਾਰਵਾਈ ਕੀਤੀ ਗਈ। ਦੱਸਣਾ ਚਾਹਾਂਗੇ ਕਿ ਇਸ ਦੇ ਵਿੱਚ ਇੱਕ ਸਾਬਕਾ ਸਿਹਤ ਵਿਭਾਗ ਦਾ ਅਧਿਕਾਰੀ ਵੀ ਮੌਜੂਦ ਹੈ, ਜਿਸ ਦੇ ਉੱਤੇ ਕਿ ਜਾਂਚ ਚੱਲ ਰਹੀ ਹੈ, ਜਿਸ ਫਿਲਹਾਲ ਉਹ ਮਾਮਲੇ ਦੇ ਵਿੱਚ ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਤੇ ਲੱਗੀ ਹੋਈ ਹੈ। ਔਰ ਇਸ ਦੇ ਵਿੱਚ ਇੱਕ ਯੂਟਿਊਬਰ ਦੀ ਬਹੁਤ ਵੱਡੀ ਭੂਮਿਕਾ ਸਾਹਮਣੇ ਆਈ ਸੀ, ਜਿਸ ਨੇ ਕਿ ਆਪਣੀਆਂ ਦੋ ਵੀਡੀਓਜ਼ ਕੱਢ ਕੇ ਕਈ ਵਾਰ ਜਿਹੜਾ ਹੈ ਇਹ ਕਹਿਣ ਦੀ ਕੋਸ਼ਿਸ਼ ਕੀਤੀ ਸੀ ਕਿ ਉਸ ਦੇ ਨਾਲ ਗਲਤ ਕੀਤਾ ਜਾ ਰਿਹਾ, ਲੇਕਿਨ NCB ਦੇ ਇਰਾਦੇ ਮਜ਼ਬੂਤ ਸੀ ਤੇ ਉਸ ਤੋਂ ਬਾਅਦ ਉਸ ਨੂੰ ਮੋਹਾਲੀ ਤੋਂ ਕਾਬੂ ਕੀਤਾ ਗਿਆ ਸੀ। ਦੱਸਣਾ ਚਾਹਾਂਗੇ ਕਿ ਡਾਕਟਰ ਜੋ ਹੈ ਬਹੁਤ ਲੰਬੇ ਸਮੇਂ ਤੋਂ ਇਸ ਦੇ ਨਾਲ ਲਿੰਕ 'ਚ ਸੀ ਔਰ ਵੱਡੇ ਪੱਧਰ ਤੇ ਕਾਰੋਬਾਰ ਕੀਤਾ ਜਾ ਰਿਹਾ ਸੀ। ਇਸ ਮਾਮਲੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਵੀ ਟਵੀਟ ਕੀਤਾ ਗਿਆ ਸੀ ਕਿ ਕੋਈ ਵੀ ਵਿਅਕਤੀ ਅਗਰ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਰੈਕੇਟ ਚਲਾਉਂਦਾ ਹੈ ਜਾਂ ਨਸ਼ੀਲੀਆਂ ਗੋਲੀਆਂ ਦਾ ਕਾਰੋਬਾਰ ਕਰਦਾ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਤਾਂ ਉਸ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ। ਫਿਰ ਦੱਸਣਾ ਚਾਹਾਂਗੇ, ਅੰਮ੍ਰਿਤਸਰ ਦੇ ਕਾਰਪੋਰੇਟ ਹਸਪੀਟਲ ਦੇ ਤਕਰੀਬਨ 25 ਕਰੋੜ ਰੁਪਏ ਦੀ ਪ੍ਰਾਪਰਟੀ ਸੀਜ਼ ਕੀਤੀ ਗਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਪ੍ਰਾਪਰਟੀ ਉਹਨਾਂ ਵੱਲੋਂ ਤੇ ਉਹਨਾਂ ਦੀ ਜਿਹੜੀ ਘਰਵਾਲੀ ਹੈ ਉਹਨਾਂ ਦੇ ਨਾਂ ਤੇ ਸੀ, ਜਿਹਦੇ ਵਿੱਚ ਕਿ ਇੱਕ ਭਿੱਖੀਵਿੰਡ ਦਾ ਹਸਪੀਟਲ ਜਿਹੜਾ ਹੈ ਉਹਨਾਂ ਵੱਲੋਂ ਬੀਤੇ ਕੁਝ ਸਮਾਂ ਪਹਿਲੇ ਲਿੱਤਾ ਗਿਆ ਸੀ ਤੇ ਅੰਮ੍ਰਿਤਸਰ ਦੇ ਵਿੱਚ ਇਹ ਪ੍ਰਾਪਰਟੀ ਫਰੀਜ਼ ਕੀਤੀ ਗਈ। ਫਰੀਜ਼ ਪ੍ਰਾਪਰਟੀ ਦੇ ਵਿੱਚ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਜਿਹੜੀ ਵੀ ਪ੍ਰਾਪਰਟੀ ਫਰੀਜ਼ ਕੀਤੀ ਜਾਂਦੀ ਹੈ, ਉਸ ਨੂੰ ਨਾ ਤੇ ਵੇਚ ਸਕਦੇ ਹਾਂ, ਨਾ ਹੀ ਉਹਦੇ ਸਿਰ ਤੇ ਕੋਈ ਲੋਨ ਲਿੱਤਾ ਜਾ ਸਕਦਾ ਹੈ। ਉਹ ਜਿਹੜੀ ਪ੍ਰਾਪਰਟੀ ਦਾ ਮਾਲਿਕਾਨਾ ਹੱਕ ਜਿਹੜਾ ਹੈ, ਉਹ ਇਸ ਵੇਲੇ NCB ਦਾ ਹੋ ਚੁੱਕਾ ਹੁੰਦਾ ਹੈ। ਤਾਂ ਇਸ ਮਾਮਲੇ ਦੇ ਵਿੱਚ ਜਿਹੜਾ ਹੈ ਇਹ ਇੱਕ ਵੱਡਾ ਐਕਸ਼ਨ ਹੋਇਆ ਹੈ। NCB ਲੰਬੇ ਸਮੇਂ ਤੋਂ ਜਿਹੜੀ ਇਹਦੇ ਤੇ ਕਾਰਵਾਈ ਕਰ ਰਹੀ ਸੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ED ਅਤੇ ਇਨਕਮ ਟੈਕਸ ਡਿਪਾਰਟਮੈਂਟ ਦੀ ਮਦਦ ਦੇ ਨਾਲ ਇਹ ਕਾਰਵਾਈ ਨੂੰ ਕੀਤਾ ਗਿਆ ਹੈ। ਨਾਲ ਹੀ ਨਾਲ NCB ਦੇ ਅਧਿਕਾਰੀ ਨੇ ਪ੍ਰੈਸ ਨੋਟ ਰਾਹੀਂ ਇੱਕ ਸੁਨੇਹਾ ਵੀ ਦਿੱਤਾ ਹੈ ਕਿ ਆਉਣ ਵਾਲੇ ਸਮੇਂ 'ਚ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਕੀਤੀ ਜਾ ਸਕਦੀ ਹੈ, ਕਿਉਂਕਿ ਤਕਰੀਬਨ 540 ਕਰੋੜ ਦਾ ਜਿਹੜਾ ਰੈਕੇਟ ਸੀ, ਜਿਸ ਨੂੰ ਕਿ ਅੰਮ੍ਰਿਤਸਰ ਯੂਨਿਟ ਨੇ ਬਸਟ ਕੀਤਾ ਸੀ, ਉਹਦੇ ਵਿੱਚ ਬਹੁਤ ਸਾਰੇ ਨਾਮ ਸਾਹਮਣੇ ਆਏ ਸੀ। ਤਾਂ ਫਿਲਹਾਲ ਉਸ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਲੇਕਿਨ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮਕਸਦ ਕੱਲਾ ਪਰਚਾ ਦਰਜ ਕਰਨਾ ਜਾਂ ਕਿਸੇ ਨੂੰ ਸਜ਼ਾ ਕਰਾਉਣਾ ਨਹੀਂ ਹੈ, ਉਸ ਦੀ ਜਿਹੜੀ ਆਰਥਿਕਤਾ ਹੈ ਉਸ ਨੂੰ ਤੋੜਨਾ ਹੈ, ਕਿਉਂਕਿ ਅਗਰ ਆਰਥਿਕਤਾ ਟੁੱਟੇਗੀ ਤਾਂ ਭਵਿੱਖ ਦੇ ਵਿੱਚ ਲੋਕ ਇਸ ਤਰ੍ਹਾਂ ਦੇ ਕੰਮ ਕਰਨ ਤੋਂ ਡਰਨਗੇ। ਤਾਂ ਇਸ ਲਈ ਇਸ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਵਿੱਚ ਕਿ NCB ਨੇ ਪਹਿਲੀ ਵਾਰ ਜੋ ਹੈ ED ਅਤੇ ਇਨਕਮ ਟੈਕਸ ਦੀ ਮਦਦ ਲਿੱਤੀ, ਕਿਉਂਕਿ ਜਦੋਂ ਪ੍ਰਾਪਰਟੀ ਦਾ ਆਂਕਲਨ ਕੀਤਾ ਜਾਣਾ ਸੀ, ਉਹਦੇ ਵਾਸਤੇ ਇਹ ਦੋਨਾਂ ਚੀਜ਼ਾਂ ਦੀ ਬਹੁਤ ਲੋੜ ਸੀ। ਔਰ ਬਕਾਇਦਾ ਘਰ ਦੀ ਜਿਹੜੀ ਹੈ ਸਾਰੀ ਇਨਵੈਸਟੀਗੇਸ਼ਨ ਕੀਤੀ ਗਈ, ਜਿਹੜਾ ਸਮਾਨ ਲਿੱਤਾ ਗਿਆ ਸੀ ਜਾਂ ਜਿਹੜੇ ਜਿਹੜੇ ਹਸਪੀਟਲ ਜਾਂ ਜਿਹੜੀ ਜਿਹੜੀ ਜ਼ਮੀਨ ਲਿੱਤੀ ਗਈ ਸੀ, ਉਸ ਦੀ ਪ੍ਰੋਪਰ ਜਿਹੜੀ ਹੈ ਉਹ ਵੈਲਿਊਏਸ਼ਨ ਕਰਾਈ ਗਈ ਤੇ ਉਸ ਤੋਂ ਬਾਅਦ ਇਹ ਕੰਮ ਨੂੰ ਕੀਤਾ ਗਿਆ। ਦੱਸਣਾ ਚਾਹਾਂਗੇ ਕਿ ਇੱਕ ਬਹੁਤ ਵੱਡਾ ਨੈਟਵਰਕ ਜਿਹੜਾ ਹੈ ਦੇਸ਼ ਦੇ ਵਿੱਚ ਚੱਲਦਾ ਹੈ, ਜਿਹਦੇ ਵਿੱਚ ਕਿ ਟਰਾਮਾਡੋਲ ਜਿਹੜੀ ਗੋਲੀਆਂ ਨੇ, ਜਿਹੜੀ ਕਿ ਲਾਈਫ ਸੇਵਿੰਗ ਡਰੱਗ ਮੰਨੀਆਂ ਜਾਂਦੀਆਂ ਨੇ, ਲੇਕਿਨ ਉਹਨਾਂ ਦੀ ਵਿਕਰੀ ਬਹੁਤ ਵੱਡੇ ਪੈਮਾਨੇ ਤੇ ਕੀਤੀ ਜਾ ਰਹੀ ਸੀ ਤੇ ਇਸ ਦੀ ਭਨਕ NCB ਨੂੰ ਲੱਗੀ ਔਰ ਉਸ ਤੋਂ ਬਾਅਦ ਇਹ ਕਾਰਵਾਈ ਪਰਤਾਂ ਦਰ ਪਰਤ ਚੱਲਦੀ ਰਹੀ ਤੇ ਬਹੁਤ ਸਾਰੇ ਲੋਕ, ਬਹੁਤ ਸਾਰੇ ਜਿਹੜੇ ਰਸਤੇ ਸੀ, ਨੈਟਵਰਕ ਸੀ, ਉਹ ਇਸ ਦੇ ਵਿੱਚ ਆਏ ਤੇ ਉਸ ਦੇ ਵਿੱਚ ਕਾਰਵਾਈ ਕਰਕੇ ਜਿਹੜਾ ਹੈ ਹੁਣ ਜਿਹੜਾ ਹੈ 35,000 ਗੋਲੀਆਂ ਦੇ ਮਾਮਲੇ ਦੇ ਵਿੱਚ ਤਕਰੀਬਨ 25 ਕਰੋੜ ਦੀ ਜਾਇਦਾਦ ਨੂੰ ਜੋ ਹੈ ਫਰੀਜ਼ ਕੀਤਾ ਗਿਆ। ਫਿਲਹਾਲ ਆਰੋਪੀ ਡਾਕਟਰ ਜਿਹੜਾ ਹੈ ਇਸ ਵੇਲੇ ਜੇਲ੍ਹ ਦੇ ਵਿੱਚ ਹੈ ਅਤੇ ਯੂਟਿਊਬਰ ਜੋ ਹੈ ਉਹ ਵੀ ਜੇਲ੍ਹ 'ਚ ਹੈ। ਦੇ ਨਾਲ ਨਾਲ ਇੱਕ ਹੋਰ ਜਿਹੜੇ ਡਾਕਟਰਸ ਨੇ, ਉਹਨਾਂ ਨੂੰ ਵੀ ਫਿਲਹਾਲ ਬੀਤੇ ਕੁਝ ਸਮੇਂ ਦਿਨ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ। ਫਿਲਹਾਲ ਉਹਨਾਂ ਤੇ ਵੀ ਇਸ ਤਰ੍ਹਾਂ ਦਾ ਪ੍ਰੋਸੈਸ ਚੱਲੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇਸ 2 ਨੰਬਰ ਦਾ ਕਾਰੋਬਾਰ, ਜਿਹੜਾ ਵੀ ਇਹ ਨਸ਼ੀਲੀ ਗੋਲੀਆਂ ਦਾ ਕਾਰੋਬਾਰ ਕਰਦੇ ਪਏ ਨੇ, ਉਹਨਾਂ ਦੇ ਉੱਤੇ NCB ਦੀ ਵੱਡੀ ਕਾਰਵਾਈ ਦੇਖਣ ਨੂੰ ਮਿਲ ਸਕਦੀ ਹੈ। ਤਾਂ ਵੱਡੀ ਅਪਡੇਟ, ਜੋ ਕਿ ਅਕਸਰ ਹੈਰੋਇਨ ਤਸਕਰਾਂ ਦੇ ਉੱਤੇ ਕਾਰਵਾਈ ਹੁੰਦੀ ਸੀ ਤੇ ਪਹਿਲੀ ਵਾਰ ਹੋਇਆ ਹੈ ਕਿ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਤੇ ਕਿ ਜਿਹੜੇ ਨਸ਼ੀਲੀਆਂ ਗੋਲੀਆਂ ਦਾ ਕਾਰੋਬਾਰ ਕਰਦੇ ਨੇ, ਉਹਨਾਂ ਤੇ ਉੱਤੇ ਵੀ ਹੁਣ NCB ਦੇ ਨਾਲ ਨਾਲ ED ਅਤੇ ਇਨਕਮ ਟੈਕਸ ਦਾ ਡੰਡਾ ਚੱਲਿਆ ਹੈ ਤੇ ਉਹਨਾਂ ਦੀ ਪ੍ਰਾਪਰਟੀ ਨੂੰ ਫਰੀਜ਼ ਕੀਤਾ ਗਿਆ ਹੈ। ਤੇ ਇਸ ਕੇਸ ਦੇ ਨਾਲ ਜੁੜੀ ਹਰ ਜਾਣਕਾਰੀ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।